ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੋਂ ਕੁਝ ਆਵਾਜ਼ ਘੱਟ ਆਈ ਆ, ਫਤਿਹ ਦੁਬਾਰਾ ਬੁਲਾਉਣਾ, ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲਣਾ ਤਾਂ ਨਹੀਂ ਸੀ, ਕਿਉਂਕਿ ਬਾਹਰੋਂ ਆਏ ਬੁਲਾਰੇ ਉਹਨਾਂ ਹੀ ਬੁਲਾਉਣਾ ਹੁੰਦਾ, ਪਰ ਕੁਝ ਗੱਲਾਂ ਇਹੋ ਜਿਹੀਆਂ ਜਿਹੜੀਆਂ ਉਹਨਾਂ ਨੂੰ ਨਹੀਂ ਪਤਾ, ਉਹ ਮੈਂ ਦੱਸਣੀਆਂ ਚਾਹੁੰਦਾ। ਅੱਜ ਮਹਾਨ ਯੋਧੇ ਮੇਰੇ ਭਤੀਜੇ, ਮੇਰੇ ਪੁੱਤਰ ਲਖਬੀਰ ਸਿੰਘ ਜੀ ਦੀ ਯਾਦ ਨੂੰ, ਉਹਨੂੰ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਆਏ ਹਾਂ। ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ। ਸਟੇਜ ਤੇ ਅਲੱਗ-ਅਲੱਗ ਜਥਿਆਂ ਜਥੇਬੰਦੀਆਂ ਦੇ ਦਰਜਾ ਬਦਰਜਾ ਅਹੁਦੇਦਾਰ, ਇੱਥੇ ਸੁਸ਼ੋਭਿਤ ਸੰਤ ਮਹਾਂਪੁਰਸ਼, ਨਿਹੰਗ ਸਿੰਘ ਜਥੇਬੰਦੀਆਂ ਆਈਆਂ, ਜੀ ਆਇਆਂ। ਗੁਰੂ ਮਹਾਰਾਜ ਕਿਰਪਾ ਕਰਦੇ ਆ, ਜਿਹਦੇ ਸਿਰ ਤੇ ਹੱਥ ਰੱਖ ਦਿੰਦੇ ਆ ਉਹ ਹੀ ਬਲਵਾਨ ਬਣ ਜਾਂਦਾ। ਬੰਦੇ ਦੇ ਕੋਈ ਵੱਸ ਨਹੀਂ। ਇਤਿਹਾਸ ਹਰ ਬੰਦਾ ਨਹੀਂ ਸਿਰਜ ਸਕਦਾ। ਵਿਰਲਿਆਂ ਬੰਦਿਆਂ ਦੇ ਵਿਰਸਿਆਂ ਦੇ ਵਿੱਚ ਇਤਿਹਾਸ ਸਿਰਜਣ ਦੀ ਗੱਲ ਹੁੰਦੀ ਹੈ। ਕਿਰਪਾ ਦੁਆਰਾ, ਗੁਰੂ ਦੀ ਬਖਸ਼ਿਸ਼ ਦੁਆਰਾ, ਪਰਿਵਾਰ ਤੇ ਗੁਰੂ ਦੀ ਮਿਹਰ ਹੈ। ਸੰਤ ਜਰਨੈਲ ਸਿੰਘ ਖਾਲਸਾ ਨੇ ਸਭ ਤੋਂ ਪਹਿਲਾਂ ਇਤਿਹਾਸ ਰਚਤਾ। ਸਾਰੀ ਦੁਨੀਆ ਦੇ ਵਿੱਚ ਉਹ ਇਤਿਹਾਸ ਚਲਾ ਗਿਆ। ਅੱਜ ਵੀ ਉਸ ਇਤਿਹਾਸ ਦੇ ਪੰਨਿਆਂ ਨੂੰ ਪੜ੍ਹਦੇ ਆ। ਉਸ ਤੋਂ ਮਗਰੋਂ ਬਾਬਾ ਜੋਗਿੰਦਰ ਸਿੰਘ ਜੀ, ਜੋ ਮੇਰੇ ਪਿਤਾ ਜੀ ਸੀ, ਉਹਨਾਂ ਦਾ ਪੁੱਤਰ ਅਠਾਰਾਂ ਤਰੀਕ ਨੂੰ ਸ਼ਹੀਦ ਕਰ ਦਿੱਤਾ ਗਿਆ। ਇੱਕੀ ਤਰੀਕ ਨੂੰ ਬਾਬਾ ਜੋਗਿੰਦਰ ਸਿੰਘ ਜੀ ਸੇਵਾ ਗਰਮ ਚੱਲ ਰਿਹਾ, ਛੱਡ ਕੇ ਪੁੱਤਰ ਪੋਤਿਆਂ ਨੂੰ ਤੇ ਕੌਮ ਦੇ ਵਾਰਸਾਂ ਨੂੰ ਨਾਲ ਲੈ ਕੇ ਚੰਡੀਗੜ੍ਹ ਚਲਾ ਗਿਆ।
ਘਿਰਾਓ ਕਰਤਾ। ਰਾਜਨੀਤਿਕੋ, ਹੁਣ ਤੱਕ ਇਹੋ ਜਿਹਾ ਘਿਰਾਓ ਸੰਨ ਸੰਤਾਲੀ ਤੋਂ ਲੈ ਕੇ ਨਹੀਂ ਹੋਇਆ। ਉਹ ਕਿਉਂ ਕਰ ਗਿਆ? ਉਹ ਸਿਮਰਨ ਭਜਨ ਕਰਦਾ ਸੀ, ਉਹ ਗੁਰੂ ਦੇ ਆਖੇ ਮੁਤਾਬਕ ਚੱਲਦਾ ਸੀ। ਉਸ ਤੋਂ ਮਗਰੋਂ ਠੀਕ ਉਸੇ ਤਰ੍ਹਾਂ ਉਹ ਮੇਰੇ ਪੁੱਤਰ ਭਾਈ ਲਖਬੀਰ ਸਿੰਘ, ਉਹਦਾ ਸੁਨੇਹਾ ਪੰਜ ਤਰੀਕ ਨੂੰ ਆ ਗਿਆ ਘਰੇ। ਉਹਨਾਂ ਦਾ ਛੋਟਾ ਭਾਈ ਜਿਹਨੇ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਤਸ਼ੱਦਦ ਝੱਲੇ, ਭਾਈ ਜਸਵੀਰ ਸਿੰਘ, ਸਾਬਕਾ ਜਥੇਦਾਰ ਅਕਾਲ ਤਖਤ, ਭਰਾ ਦੀ ਚਿਤਾ ਲਾਹੌਰ ਚੱਲ ਰਹੀ, ਉਹ ਲੈ ਕੇ ਸੰਗਤਾਂ ਨੂੰ ਦਿੱਲੀ ਪਹੁੰਚ ਗਿਆ। ਇਹ ਜਣੇ ਖਣੇ ਦੇ ਵੱਸ ਦੀ ਗੱਲ ਨਹੀਂ, ਗੁਰੂ ਕਿਰਪਾ ਕਰਦੇ ਆ ਤਾਂ ਹੀ ਸਭ ਕੁਛ। ਇਸ ਕਰਕੇ ਕਿ ਖਾਲਸਾ ਜੀ, ਸਿਮਰਨ ਭਜਨ ਤੋਂ ਬਗੈਰ ਸ਼ਕਤੀ ਨਹੀਂ ਆਉਂਦੀ। ਕੁਝ ਗੱਲਾਂ ਮੈਂ ਕਰਨੀਆਂ ਲਖਬੀਰ ਸਿੰਘ। ਕੁਝ ਸਾਲ ਪਹਿਲਾਂ ਬੀਬੀਓ, ਬਜ਼ੁਰਗੋ, ਨੌਜਵਾਨੋ, ਮੈਂ ਲਾਹੌਰ ਗਿਆ ਸੀ, ਸਿੰਘਣੀ ਵੀ ਨਾਲ ਸੀ, ਸਾਨੂੰ ਮਿਲ ਪਿਆ। ਉੱਥੇ ਹੋਰ ਸਿੰਘ ਵੀ ਤਾਰੇ ਵਰਗੇ ਵਿਚਾਰੇ, ਜਗਤਾਰ ਸਿੰਘ ਤਾਰਾ, ਜਿਹੜੇ ਜੇਲ੍ਹਾਂ 'ਚ ਬੰਦ ਆ, ਹੋਰ ਵੀ ਯੋਧੇ ਉੱਥੇ ਮਿਲੇ। ਉਹ ਮੈਂ ਲਖਬੀਰ ਸਿੰਘ ਨੂੰ ਆਖਿਆ, ਪੁੱਤਰ, ਬੜੇ ਸਾਲ ਹੋ ਗਏ, ਦਾੜ੍ਹੀ ਆਉਣ ਲੱਗੀ ਸੀ, ਚਲਾ ਗਿਆ, ਤੈਨੂੰ ਲੈ ਚੱਲਦੇ ਆ ਪੰਜਾਬ। ਉੱਥੇ ਭਾਈ ਬਿੱਟੂ ਜੀ ਚੌਹਾਨ ਅਮਰੀਕਾ ਤੋਂ, ਜ਼ਫਰਵਾਲ ਸਾਹਿਬ, ਹੋਰ ਕਈ ਸੂਰਮੇ ਆਏ, ਉਹਨਾਂ ਤੇ ਕੇਸ ਚੱਲੇ ਤੇ ਲੜ ਕੇ ਅਦਾਲਤਾਂ 'ਚ ਉਹ ਬਰੀ ਹੋ ਗਏ। ਤੇ ਤੂੰ ਉੱਥੇ ਪੰਜਾਬ ਵਿੱਚ ਜੇਲ੍ਹ ਵਿੱਚ ਹੋਏਗਾ, ਉਹ ਘੱਟ ਤੋਂ ਘੱਟ ਤੇਰੀ ਮੁਲਾਕਾਤ ਤਾਂ ਕਰਨਗੇ, ਤੈਨੂੰ ਦੇਖ ਤਾਂ ਲਵਾਂਗੇ, ਤੇਰੇ ਬੱਚੇ ਮਿਲ ਲੈਣਗੇ, ਤੇਰੀ ਘਰ ਵਾਲੀ ਮਿਲ ਲਊ। ਪਤਾ ਕੀ ਆਂਹਦਾ? ਕਹਿੰਦਾ, ਚਾਚਾ ਜੀ, ਤੁਹਾਡੀ ਕੋਈ ਗਰੰਟੀ ਹੈ ਕਿ ਮੈਂ ਉੱਥੇ ਜਾ ਕੇ ਨਹੀਂ ਮਰੂੰਗਾ?
ਵਾਹ ਲਖਬੀਰ ਸਿੰਘ, ਇਹੋ ਜਿਹੀਆਂ ਗੱਲਾਂ ਕਹਿਣੀਆਂ ਔਖੀਆਂ। ਮੈਂ ਚੁੱਪ ਹੋ ਗਿਆ। ਕਹਿੰਦਾ, ਤੁਸੀਂ ਆਪਦਾ ਕੰਮ ਕਰੋ, ਮੈਂ ਆਪਦਾ ਕਰਦਾ। ਜ਼ਮੀਨ ਜਾਇਦਾਦ ਬਣਾਉਣ ਲਈ ਨਹੀਂ, ਕੋਈ ਆਪਦਾ ਘਰ ਦਾ ਕਰਨ ਲਈ ਨਹੀਂ, ਕਿਉਂਕਿ ਸੰਤਾਂ ਨੇ, ਸਾਡੇ ਗੁਰੂਆਂ ਨੇ ਪੂਰਨੇ ਪਾਤੇ, ਉਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਦੁਹਰਾਤਾ, ਪਰਿਵਾਰ ਦੇ ਉੱਤੇ ਅਸਰ ਪੈ ਗਿਆ, ਉਹਨੇ ਲੱਤ ਮਾਰੀ, ਇਹਨਾਂ ਲਾਲਚਾਂ ਤੇ ਸਾਰਾ ਕੁਝ ਛੱਡ ਕੇ ਕੌਮ ਲਈ ਉੱਥੇ ਆਪਦਾ ਸਰੀਰ ਛੱਡ ਗਿਆ। ਜਿਹੜਾ ਬੰਦਾ ਕੋਈ ਆਗੂ ਗੱਲ ਕਰਦਾ, ਉਹਦੇ ਤੇ ਨਵੇਂ ਕੇਸ। ਅਵਤਾਰ ਸਿੰਘ ਖੱਡਾ, ਜਿਹਦਾ ਜਨਮ, ਉਹਦੀ ਮਾਤਾ ਬੈਠੀ ਆ ਚਰਨਜੀਤ ਕੌਰ, ਉਹਦਾ ਜਨਮ ਮੇਰੇ ਘਰੇ ਹੋਇਆ ਸੀ। ਪੁੱਛ ਲਓ, ਕੋਈ ਰੱਖਦਾ ਨਹੀਂ ਸੀ, ਬੁਰਾ ਹਾਲ ਸੀ, ਪੁਲਿਸ ਮਗਰ ਸੀ। ਮੈਂ ਕਿਹਾ, ਚਰਨਜੀਤ, ਮੇਰੇ ਘਰ ਰਹਿ, ਬੱਚੇ ਨੂੰ ਜਨਮ ਦੇ। ਉਹਨੂੰ ਗੁੜ੍ਹਤੀ ਵੀ ਦਾਸ ਨਾ ਦਿੰਦੇ ਸੀ। ਉਹ ਉੱਥੇ ਕੌਮ ਦੀ ਗੱਲ ਕਰਦਾ, ਉਹ ਖਤਮ ਹੋ ਗਿਆ। ਐਵੇਂ ਹੀ ਅੰਮ੍ਰਿਤਪਾਲ ਸਿੰਘ ਮੋਦੀ, ਮੈਂ ਉਹਦੀ ਗੱਲ ਕਰਦਾ, ਡਟ ਕੇ ਕਰਦਾ, ਤੂੰ ਮੈਨੂੰ ਫੜ ਲਾ। ਆਪਾਂ ਭੁੱਲ ਜਾਂਦੇ ਆ, ਜਦੋਂ ਉਹਦੇ ਮਗਰ ਲੋਕ ਲੱਗੇ ਤੇ ਗੌਰਮੈਂਟ ਨੇ ਫੰਡ ਫੜ ਲਿਆ, ਉਹਦੇ ਨਾਲ ਤੇ ਫੜ ਲਏ। ਉਹ ਭਾਈ ਲਖਬੀਰ ਸਿੰਘ ਦੀ ਜਾਇਦਾਦ ਨੂੰ ਸੀਲ ਕਰਤਾ। ਉਹ ਮੋਦੀ, ਕਫਨ ਬੰਨ੍ਹ ਕੇ ਬੰਦਿਆਂ ਨੇ ਕਹੇ, ਉਹ ਜਾਇਦਾਦਾਂ ਦੀ ਪਰਵਾਹ ਨਹੀਂ ਮੰਨਦੇ। ਤੂੰ ਕੁਰਕ ਕਰ ਲਾ, ਦੇਖ ਲੈ ਤਜਰਬਾ, ਤੂੰ ਸਾਡਾ ਇਤਿਹਾਸ ਨਹੀਂ ਪੜ੍ਹਿਆ। ਜਿਵੇਂ ਜਿਵੇਂ ਸਾਨੂੰ ਤੰਗ ਕਰੇਗਾ, ਤਿਵੇਂ ਤਿਵੇਂ ਅਸੀਂ ਉੱਭਰਾਂਗੇ। ਇਹ ਕੋਈ ਜਜ਼ਬਾਤੀ ਗੱਲਾਂ ਨਹੀਂ, ਇਹ ਸਿਧਾਂਤਕ ਗੱਲਾਂ। ਤੇ ਅੱਜ ਪਾਰਲੀਮੈਂਟ ਵਿੱਚ ਜੇ ਕੋਈ ਸਿੱਖ ਹੁੰਦਾ, ਛਾਲ ਮਾਰ ਕੇ ਉਤਰਿਆ, ਉਹਦਾ ਲਿੰਕ ਲਖਬੀਰ ਸਿੰਘ ਨਾਲ ਜੋੜ ਦੇਣਾ ਸੀ, ਪਾਕਿਸਤਾਨ ਨਾਲ ਜੋੜ ਦੇਣਾ ਸੀ, ਹੋਰ ਕਿਸੇ ਨਾਲ ਜੋੜ ਦੇਣਾ ਸੀ। ਆ ਬੈਠਾ ਇਤਿਹਾਸ ਸਿੰਘ ਲਾਹੌਰੀਆ, ਸਾਰੀ ਉਮਰ ਜੇਲ੍ਹ ਕੱਟ ਕੇ ਇੱਥੇ ਆਏ ਆ। ਅੱਜ ਤੋਂ ਪਹਿਲਾਂ ਨਰਾਇਣ ਸਿੰਘ ਚੌੜਾ ਬੋਲ ਕੇ ਗਿਆ, ਮੈਂ ਉਹਦੀ ਕਦਰ ਕਰਦਾ, ਉਹ ਕਿਸੇ ਪਾਰਟੀ 'ਚ ਹੋਵੇ, ਇਹ ਗੱਲ ਨਹੀਂ। ਉਹਦੇ ਤੇ ਜਿੰਨਾ ਤਸ਼ੱਦਦ ਹੋਇਆ ਮੈਨੂੰ ਪਤਾ, ਅੱਜ ਵੀ ਖੜਾ ਜਟਾਣਾ ਵਾਂਗ ਉਸੇ ਪ੍ਰੋਗਰਾਮ ਤੇ ਖਾਲਿਸਤਾਨ ਦੀ ਗੱਲ ਕਰਦਾ। ਔਰ ਜਿਹੜੇ ਸਰਕਾਰ ਹੈ, ਜੇ ਕੋਈ ਨੌਜਵਾਨ ਖਾਲਿਸਤਾਨ ਲਿਖ ਦਿੰਦਾ, ਉਹ ਮੋਦੀ ਤੂੰ ਉਹਨੂੰ ਫੜ ਲੈਣਾ, ਫੜ ਲੈਣਾ, ਫੜ ਲਓ, ਦੇਸ਼ਾਂ ਵਿਦੇਸ਼ਾਂ ਚੋਂ ਸਾਰਿਆਂ ਨੂੰ ਫੜ ਲਓ। ਉਹ ਤਾਂ ਸਾਰੇ ਕਹਿੰਦੇ ਆ ਖਾਲਿਸਤਾਨ ਲੈਣਾ, ਉਹ ਕਹਿੰਦੇ ਆ। ਹੁਣ ਆਖਰੀ ਗੱਲ ਕਹਿ ਕੇ ਸਮਾਪਤੀ ਕਰਨੀ। ਕੋਈ ਮੰਗ ਨਹੀਂ ਸੀ ਸੰਤ ਭਿੰਡਰਾਂ ਵਾਲਿਆਂ ਦੀ। ਉਹ ਕਹਿੰਦਾ ਸੀ ਅਨੰਦਪੁਰ ਦਾ ਮਤਾ ਕਪੂਰ ਸਿੰਘ ਦਾ ਲਿਖਿਆ ਲੈਣਾ, ਗੱਲ ਕਰੋ, ਪਰ ਇਹ ਨਹੀਂ ਮੰਨੇ। ਉਹਨੇ ਕਿਹਾ ਜੇ ਦਰਬਾਰ ਤੇ ਹਮਲਾ ਕਰਤਾ, ਖਾਲਿਸਤਾਨ ਦੀ ਨਿਉ ਤੁਸੀਂ ਰੱਖੋਗੇ। ਐਡਾ ਵੱਡਾ ਯੋਧੇ ਨੇ ਜਾਰੀ ਕਰਤਾ, ਕਾਂਗਰਸ ਨੇ ਹਮਲਾ ਕਰਤਾ ਤੇ ਨਿਉ ਖਾਲਿਸਤਾਨ ਦੀ ਰੱਖਤੀ। ਉਹ ਤਾਂ ਗੁਰੂ ਨੇ ਪਹਿਲੇ ਰੱਖਤੀ ਸੀ। ਬਾਣੀ ਪੜ੍ਹਨ ਲਈ ਹਰਮੰਦਰ ਸਾਹਿਬ ਸੀ ਤੇ ਅਕਾਲ ਤਖਤ ਕਿਸ ਲਈ ਬਣਾਇਆ? ਰਾਜ ਭਾਗ ਲਈ। ਇਸ ਕਰਕੇ ਗੱਲਾਂ ਤਾਂ ਬਹੁਤ ਆ, ਤਾਂ ਬੋਲ ਵੀ ਇੰਨਾ ਚੱਲਦਾ ਨਹੀਂ। ਮੈਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ। ਉਹ ਪਿਆਰੇ ਚਿਹਰੇ ਮੋਹਰੇ ਮੈਨੂੰ ਮੇਰੇ ਨਾਲ ਦੇ ਨਜ਼ਰ ਆ ਰਹੇ ਬੈਠੇ, ਤਾਂ ਹੀ ਗੌਰ ਨਾਲ ਸੁਣ ਰਹੇ ਆ। ਸਿੰਘੋ, ਲੜਾਈ ਖਤਮ ਨਹੀਂ ਹੋਈ, ਪੜਾਅ ਬਦਲੇ ਆ, ਅੱਗੇ ਪਿੱਛੇ ਹੋ ਜਾਂਦਾ। ਹੌਸਲਾ ਰੱਖੋ। ਸਿੰਘ ਕੁਆਲਿਟੀ ਰੱਖਦਾ, ਕੁਆਂਟੀਟੀ ਨਹੀਂ। ਕੁਆਲਿਟੀ, ਕੁਆਲਿਟੀ, ਗਿਣਤੀ ਦੀ ਪਰਵਾਹ ਨਹੀਂ। ਤੋ ਮੈਂ ਸੰਤ ਮਹਾਂਪੁਰਸ਼ਾਂ ਦਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਕਰਦਾ, ਮਹਾਰਾਜ ਬਲ ਮੰਗਦੇ ਗਲਤ ਕੰਮ ਨਾ ਕਰਾ ਦਿਓ, ਦੁਨੀਆ 'ਚ ਕਲੰਕ ਹੋਵੇ। ਇਸ ਕਰਕੇ ਸਾਰਿਆਂ ਦਾ ਤੇ ਆਪਦਾ ਮੇਰਾ ਭਤੀਜਾ ਲੱਗਦਾ ਔਰ ਮਹਾਨ ਭਾਈ ਜਸਵੀਰ ਸਿੰਘ, ਇਹਨਾਂ ਨੂੰ ਬਲ ਬਲ ਸੱਚੇ ਪਾਤਸ਼ਾਹ। ਹੁਣ ਮੈਂ ਸਾਰੇ ਬੋਲੇ, ਸਾਡੇ ਨਾਲ ਧੱਕਾ ਹੋ ਰਿਹਾ, ਡਾਇਗਨੋਸ ਹੋ ਗਈ, ਇਲਾਜ ਬਿਮਾਰੀ ਦਾ ਪਤਾ ਲੱਗ ਗਿਆ। ਇਲਾਜ ਕੀ ਹੈ? ਇਲਾਜ ਹੈ ਯੂਨਿਟੀ, ਏਕਤਾ। ਜਦੋਂ ਤੱਕ ਨਹੀਂ ਕਰੋਗੇ ਕੁੱਟ ਖਾਓਗੇ। ਯਾਦ ਰੱਖੋ ਬੁੜੇ ਦੀਆਂ ਗੱਲਾਂ। ਸਾਰੇ ਇੱਕ ਮੁੱਦੇ ਤੇ ਜੇਲ੍ਹਾਂ 'ਚ ਬੈਠੇ ਸਾਡੇ ਬੰਦੇ, ਉਹਨਾਂ ਨੂੰ ਛੁਡਾਉਣ ਲਈ ਇੱਕ ਮੱਤ ਹੋ ਜਾਓ। ਕਦੇ ਵੀਹ ਤਰੀਕ, ਕਦੇ ਬਾਰਾਂ ਤਰੀਕ, ਕਦੇ ਦਸ ਤਰੀਕ, ਅਲੱਗ-ਅਲੱਗ ਜਥੇਬੰਦੀਆਂ ਜਾਂਦੀਆਂ, ਉਹ ਪਰਵਾਹ ਨਹੀਂ ਮੰਨਦਾ। ਉਹ ਪਰਵਾਹ ਉਦੋਂ ਮੰਨੂ ਜਦੋਂ ਸੰਘ ਬਣਦੇ ਆ। ਇਸ ਕਰਕੇ ਬਹੁਤ ਹੀ ਟਾਈਮ ਰਹਿ ਗਿਆ। ਬਹੁਤ ਬਹੁਤ ਧੰਨਵਾਦ ਸਾਰੇ ਆਏ ਬੁਲਾਰਿਆਂ ਦਾ, ਰਾਜਦੇਵ ਸਿੰਘ ਜਿਹੜਾ ਕਿ ਬਹੁਤ ਹੀ ਬਜ਼ੁਰਗਾਂ ਦੇ ਨਾਲ ਰਿਹਾ, ਸਾਰੇ ਦਾ ਧੰਨਵਾਦ। ਆਹ ਢਾਡੀ ਬੈਠਾ ਢਾਡੀ, ਆ ਮੇਰੇ ਪਿੱਛੇ ਢਾਡੀ, ਕਹਿੰਦੇ ਜੀ ਜਿਹਦੀ ਲੋੜ ਸੀ ਉਹ ਤਾਂ ਕੋਈ ਹੋਰ ਨਿਕਲ ਗਿਆ। ਦੇਖੋ, ਬੰਦੇ ਨੂੰ ਮਾਰ ਦਿਓ ਕੁੱਟ ਕੁੱਟ ਕੇ ਤੇ ਕੁੱਟ ਕੁੱਟ ਕੇ ਘਰੇ ਭੇਜ ਦਿਓ, ਤੇਰੀ ਲੋੜ ਨਹੀਂ ਸਾਨੂੰ। ਉਹ ਤੁਹਾਡਾ ਬੇੜਾ ਗਰਕ ਹੋਈ ਤੁਹਾਡਾ, ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।